ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਇਸ ਟਾਈਮ ਜੁੜ ਚੁੱਕੇ ਹੋ Punjab Nation News ਦੇ ਨਾਲ ਤੇ ਮੈਂ ਹਾਂ ਜਸਵੀਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ, ਵਿਧਾਨ ਸਭਾ Dasuya, ਬਲਾਕ ਹਾਜੀਪੁਰ ਦੇ ਅਧੀਨ ਪੈਂਦਾ ਪਿੰਡ ਜੁਗਿਆਲ, ਜਿੱਥੋਂ ਦੇ ਇੱਕ ਨੌਜਵਾਨ ਨੇ ਭਾਰਤੀ ਫੌਜ ਵਿੱਚ ਰਹਿ ਕੇ ਲੈਫਟੀਨੈਂਟ ਬਣੇ ਹਨ। ਗੱਲਬਾਤ ਕਰਦੇ ਹਾਂ ਉਸ ਨੌਜਵਾਨ ਦੇ ਨਾਲ। ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹੈ ਜੈਪਾਲ ਸਿੰਘ ਰਤਨ ਤੇ ਮੇਰੀ 23 ਇਅਰਸ ਏਜ ਹੈ। ਮੈਂ 29 ਦਸੰਬਰ 2019 ਵਿੱਚ ਆਰਮੀ ਜੁਆਇਨ ਕੀਤੀ ਸੀਗੀ ਤੇ ਉਸ ਤੋਂ ਬਾਅਦ ਮੈਂ ਹੁਣ ਕਮਿਸ਼ਨ ਲਿਆ ਲੈਫਟੀਨੈਂਟ ਦਾ ਤੇ ਉਹ ਸਭ ਕਰਦੇ ਹੋਏ ਮੇਰੀ ਯੂਨਿਟ ਵਾਲਿਆਂ ਨੇ ਕਾਫੀ ਮਦਦ ਕੀਤੀ ਹੈ। ਬਹੁਤ ਸਾਰਾ ਪੜ੍ਹਦਾ ਰਿਹਾ ਮੈਂ ਰਾਤ ਨੂੰ ਤੇ ਆਪਣੀ ਸਟੱਡੀ ਕੰਟੀਨਿਊ ਰੱਖੀ ਮੇਨਲੀ ਮੈਂ ਜਿੰਨੀ ਦੇਰ ਤੱਕ ਆਰਮੀ ਜਦੋਂ ਮੈਂ ਜੁਆਇਨ ਕੀਤੀ ਸੀ ਉਸ ਤੋਂ ਬਾਅਦ। ਉਸ ਤੋਂ ਇਲਾਵਾ ਇਹ ਸੀਗਾ ਕਿ ਮਤਲਬ ਤੁਹਾਨੂੰ ਕੀ ਹੈ ਵੀ ਇਹ ਹਮੇਸ਼ਾ ਜਾਣਦੇ ਰਹਿਣਾ ਚਾਹੀਦਾ ਹੈ ਕਿ ਦੁਨੀਆ ਦੇ ਵਿੱਚ ਨਵਾਂ ਕੀ ਹੋਣ ਡਿਆ ਹੈ। ਮਤਲਬ ਆਰਮੀ ਇੱਕ ਇੱਦਾਂ ਦੀ ਆਰਗੇਨਾਈਜੇਸ਼ਨ ਹੈ, ਤੁਹਾਡਾ ਦੁਨੀਆ ਤੋਂ ਨਾ ਥੋੜਾ ਟੁੱਟ ਜਾਂਦਾ ਇੱਕ ਲਿੰਕ, ਬਟ ਤੁਹਾਨੂੰ ਉਹਦੇ ਨਾਲ ਕੰਟੀਨਿਊ ਰੱਖਣਾ ਚਾਹੀਦਾ ਹੈ ਕਿ ਹਾਂ, ਹੁਣ ਵਰਲਡ ਵਿੱਚ ਇਹ ਨਵਾਂ ਚੱਲ ਰਿਹਾ ਹੈ, ਪੰਜਾਬ 'ਚ ਇਹ ਨਵਾਂ ਆ ਗਿਆ, ਦੁਨੀਆ 'ਚ ਇਹ ਨਵਾਂ ਆ ਗਿਆ। ਤੇ ਨਵੇਂ ਯੰਗਸਟਰਸ ਦੇ ਲਈ ਤੇ ਮੇਰੀ ਆਹੀ ਚੀਜ਼ ਹੈ ਕਿ ਸਿਰਫ ਇੱਕ ਚੀਜ਼ ਵੱਲ ਨਾ ਧਿਆਨ ਦਿਓ, ਹਰ ਪਾਸੇ ਦੇਖੋ ਵੀ ਕੀ ਕੀ ਨਵਾਂ ਹੁੰਦਾ, ਉਹ ਬਹੁਤ ਜ਼ਿਆਦਾ ਹੈਲਪਫੁਲ ਰਹਿੰਦਾ ਤੁਹਾਡੇ ਲਈ।
ਪਰਿਵਾਰ ਦਾ ਕਿਸ ਤਰ੍ਹਾਂ ਸਹਿਯੋਗ ਰਿਹਾ?
ਪਰਿਵਾਰ ਦਾ ਹਮੇਸ਼ਾ ਮੇਰੇ ਨਾਲ ਸਹਿਯੋਗ ਬਣਿਆ ਰਿਹਾ। ਮੈਂ ਕੋਈ ਵੀ ਅੱਜ ਤੱਕ ਡਿਸੀਜਨ ਲਿਆ ਲਾਈਫ 'ਚ ਤੇ ਉਹਨਾਂ ਨੇ ਹਮੇਸ਼ਾ ਮਦਦ ਕੀਤੀ ਹੈ, ਚਾਹੇ ਸਹੀ ਹੈ ਜਾਂ ਗਲਤ ਹੈ, ਜਿੱਦਾਂ ਵੀ ਦੁਨੀਆ ਨੇ ਸੋਚਿਆ, ਬਟ ਪਰਿਵਾਰ ਹਮੇਸ਼ਾ ਮੇਰੇ ਨਾਲ ਰਿਹਾ ਹੈ ਤੇ ਬਹੁਤ ਬਹੁਤ thank you ਉਹਨਾਂ ਦੀ।
ਪਰਿਵਾਰ ਵਿੱਚ ਕੌਣ ਕੌਣ ਹੈ ਘਰ 'ਚ?
ਪਰਿਵਾਰ 'ਚ ਮੇਰੇ ਫਾਦਰ ਸਾਹਿਬ ਨੇ ਸਰਦਾਰ ਸਤਨਾਮ ਸਿੰਘ, ਮਦਰ ਮੇਰੇ ਮਿਸਿਸ ਸਿਮਰਨਜੀਤ ਕੌਰ ਤੇ ਇੱਕ ਛੋਟਾ ਬ੍ਰਦਰ ਹੈ ਇਕਜੋਤ ਸਿੰਘ।
ਅੱਜ ਕੱਲ੍ਹ ਦੇ ਜੋ ਨੌਜਵਾਨ ਨਸ਼ੇ ਦੇ ਵੱਲ ਬਹੁਤ ਧਿਆਨ ਦੇ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਗੱਲ ਤੇ ਇਹੀ ਹੈ ਕਿ ਨਸ਼ਿਆਂ 'ਚ ਮਿਲਣਾ ਤੇ ਕੁਛ ਨਹੀਂ ਕਿਸੇ ਨੂੰ, ਤੇ ਐਟਲੀਸਟ ਜੇ ਤੁਸੀਂ ਆਪਣੀ ਸਟੱਡੀ ਕੰਟੀਨਿਊ ਰੱਖੋਗੇ ਜਾਂ ਤੁਸੀਂ ਅੱਗੇ ਵਧਣ ਵੱਲ ਸੋਚੋਗੇ ਤਾਂ ਹੀ ਕੁਝ ਜ਼ਿੰਦਗੀ 'ਚ ਕਰ ਸਕਦੇ ਹੋ। ਤੇ ਸਭ ਤੋਂ ਇੰਪੋਰਟੈਂਟ ਆਹੀ ਹੈ, ਕਿਉਂਕਿ ਲਾਸਟ ਟਾਈਮ ਤੇ ਕੋਈ ਆਹ ਨਹੀਂ ਪੁੱਛਦਾ ਕਿ ਕਿਸੇ ਕੋਲ ਕਿੰਨਾ ਪੈਸਾ ਹੈ ਜਾਂ ਕੋਲ ਕੀ ਹੈ, ਉਹਦੇ ਕੰਮ ਪੁੱਛਦੇ ਆ ਵੀ ਉਹਨੇ ਅੱਜ ਤੱਕ ਦੁਨੀਆ 'ਚ ਕੀ ਕੀਤਾ ਹੈ।
ਅੱਜ ਕੱਲ੍ਹ ਦੀ ਸਰਕਾਰ ਨੇ 4 ਸਾਲ ਦੀ ਅਗਨੀਵੀਰ ਭਰਤੀ ਕੀਤੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
4 ਸਾਲ ਦੀ ਜਿਹੜੀ ਅਗਨੀਵੀਰ ਸਕੀਮ ਆਈ ਹੈ, ਇਹ ਮਤਲਬ ਮੇਰੇ ਹਿਸਾਬ ਨਾਲ ਤੇ ਕਾਫੀ ਅੱਛੀ ਸਕੀਮ ਹੈ, ਜੇਕਰ ਯੰਗਸਟਰ ਜਿਹੜੇ ਆ ਉਹਨੂੰ ਸਹੀ ਢੰਗ ਦੇ ਨਾਲ ਯੂਜ਼ ਕਰਨ, ਕਿਉਂਕਿ ਉਹਨਾਂ ਨੂੰ ਬਹੁਤ ਸਾਰੇ ਬੈਨੀਫਿਟਸ ਮਿਲਦੇ ਆ ਤੇ ਈਵਨ ਆਰਮੀ ਦੇ ਵਿੱਚ ਜਾ ਕੇ ਵੀ ਬਹੁਤ ਸਾਰੀ ਆਪਸ਼ਨਸ ਹੁੰਦੀਆਂ। ਉਹ ਜਾ ਕੇ ਕਮਿਸ਼ਨ ਲੈ ਸਕਦੇ ਆ, ਕੋਈ ਅੱਗੇ ਕੋਰਸ ਕਰ ਸਕਦੇ ਆ ਵਧੀਆ, ਜਿਹੜਾ ਉਹਨਾਂ ਨੂੰ ਬਾਅਦ ਚੋਂ ਵੀ ਕੰਮ ਆਏਗਾ। ਤੇ ਜੇ ਉਹ ਚਾਹੁੰਦੇ ਆ ਵੀ ਮੈਂ ਆਪਣੀ ਜੋਬ ਆਰਮੀ 'ਚ ਹੀ ਕੰਟੀਨਿਊ ਕਰਾਂ ਤੇ ਉਹਨਾਂ ਕੋਲ ਇਹ ਵੀ ਆਪਸ਼ਨ ਹੈ।
ਅਸੀਂ ਗੱਲ ਕਰੀਏ, ਆਰਮੀ ਦਾ ਏਮ ਸੀਗਾ ਜਾਣ ਦਾ ਜਾਂ ਕੋਈ ਹੋਰ ਵੀ ਸੀਗਾ ਇਰਾਦਾ ਕੁਛ ਕਰਨ ਦਾ?
ਨਹੀਂ, ਮੇਰਾ ਸਿਰਫ ਆਰਮੀ 'ਚ ਜਾਣ ਦਾ ਇਰਾਦਾ ਨਹੀਂ ਸੀਗਾ। ਐਕਚੁਅਲੀ ਮੈਂ USA ਲਈ ਟਰਾਈ ਕਰ ਰਿਹਾ ਸੀਗਾ, ਮੇਰੇ ਕੋਲ ਸਕਾਲਰਸ਼ਿਪ ਸੀਗੀ, but even somehow I ended in this army. ਤੇ ਹੁਣ ਜੇ ਆਏ ਆ ਤੇ ਲਾਸਟ ਤੱਕ ਜਾਵਾਂਗੇ ਬਿਲਕੁਲ।
ਸਰ, ਤੁਹਾਡੇ ਬੇਟੇ ਨੇ ਆਰਮੀ ਵਿੱਚ ਉੱਚ ਅਧਿਕਾਰੀ ਬਣ ਕੇ ਪੂਰੇ ਜ਼ਿਲ੍ਹਾ ਹੁਸ਼ਿਆਰਪੁਰ ਔਰ ਕੰਢੀ ਦਾ ਨਾਮ ਰੋਸ਼ਨ ਕੀਤਾ, ਕਿੱਦਾਂ ਦਾ ਮਾਣ ਮਹਿਸੂਸ ਹੋ ਰਿਹਾ ਜੀ?
ਦੇਖੋ ਜੀ, ਮੈਂ ਸਤਨਾਮ ਸਿੰਘ ਕਾਨੂੰਗੋ, ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਤੈਨਾਤ ਹਾਂ।
ਮੇਰੇ ਬੇਟੇ ਨੇ ਜੋ ਕਮਿਸ਼ਨ ਪ੍ਰਾਪਤ ਕੀਤੀ ਹੈ, ਉਹ ਇਸ ਏਰੀਏ ਦੇ ਵਿੱਚ ਬੜੀ ਪ੍ਰਾਊਡ ਵਾਲੀ ਗੱਲ ਹੈ। ਮੇਰੇ ਵਾਸਤੇ ਵੀ ਬਹੁਤ ਪ੍ਰਾਊਡ ਵਾਲੀ ਗੱਲ ਹੈ, ਕਿਉਂਕਿ ਮੇਰੇ ਪਰਿਵਾਰ ਦੇ ਵਿੱਚ ਕੋਈ ਆਰਮੀ 'ਚ ਕੋਈ ਵੀ ਬੱਚਾ ਜਾਂ ਪਿਛਲੇ ਬਜ਼ੁਰਗ ਜਾਂ ਕੋਈ ਵੀ ਮੇਰਾ ਭਰਾ ਆਰਮੀ 'ਚ ਨਹੀਂ ਹੈ। ਇਸ ਬੇਟੇ ਨੇ 2019 'ਚ ਜੁਆਇਨ ਕੀਤੀ ਸੀ ਆਰਮੀ ਔਰ ਮੇਰਾ ਤੇ ਮੇਰੇ ਪਰਿਵਾਰ ਦਾ, ਮੇਰੇ ਪਿੰਡ ਦਾ, ਮੇਰੇ ਆਲੇ ਦੁਆਲੇ ਪਿੰਡਾਂ ਦਾ ਇਸ ਬੱਚੇ ਨੇ ਆਪਣੀ ਸਟੱਡੀ ਕੰਟੀਨਿਊ ਕਰਕੇ ਬਹੁਤ ਪ੍ਰਾਊਡ ਜਿਹੜਾ ਹੈ ਕਾਇਮ ਕੀਤਾ ਹੈ ਹਰੇਕ ਨੂੰ। ਮੈਂ ਇਸ ਬੱਚੇ ਤੇ ਮੈਨੂੰ ਪੂਰਾ ਆਪਣੀ ਜ਼ਿੰਦਗੀ ਨਾਲੋਂ ਵੱਧ ਪ੍ਰਾਊਡ ਹੈ ਇਹਦੇ ਤੇ। ਤੇ ਮੈਂ ਇਸੇ ਕਰਕੇ ਕਹਿੰਦਾ ਵੀ ਅੱਗੇ ਤੋਂ ਅੱਗੇ ਜ਼ਿਆਦਾ ਤੋਂ ਜ਼ਿਆਦਾ ਤਰੱਕੀ ਕਰੇ।
ਤੁਹਾਡੇ ਬੇਟੇ ਨੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਆਰਮੀ 'ਚ ਰਹਿ ਕੇ।
ਹਾਂਜੀ।
ਕਿੰਨੀ ਖੁਸ਼ੀ ਤੁਹਾਨੂੰ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਹੈ।
ਤੇ ਜੇ ਗੱਲ ਕਰੀਏ ਇਹਦੀ, ਤੁਹਾਡੇ ਬੇਟੇ ਦੀ, ਬਚਪਨ 'ਚ ਕਿਸ ਤਰ੍ਹਾਂ ਸੀਗਾ ਜੀ? ਸ਼ਰਾਰਤੀ ਸੀਗਾ ਤੇ ਕਿੱਦਾਂ ਸੀਗਾ?
ਨਹੀਂ, ਜ਼ਿਆਦਾ ਸ਼ਰਾਰਤੀ ਨਹੀਂ, ਪੜ੍ਹਨ ਚ ਬਹੁਤ ਇੰਟੈਲੀਜੈਂਟ ਸੀ, ਬਹੁਤ ਸਿਆਣਾ ਸੀਗਾ, ਬਜ਼ੁਰਗਾਂ ਦਾ ਬਹੁਤ ਆਦਰ ਸਤਿਕਾਰ ਕਰਦਾ ਸੀਗਾ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਕੀ ਬੱਚੇ ਪੜ੍ਹਨ ਲਿਖਣ, ਮਾਂ-ਬਾਪ ਦਾ ਨਾਮ ਰੋਸ਼ਨ ਕਰਨ।
ਤੁਹਾਨੂੰ
ਸਾਨੂੰ ਇਸ ਗੱਲ ਦਾ ਬਹੁਤ ਮਾਣ ਹੈ ਜੀ, ਸਾਰੇ ਇਲਾਕੇ ਨੂੰ, ਤੇ ਮੈਂ ਅੱਗੇ ਵੀ ਅਪੀਲ ਕਰਦਾ ਸਾਰੇ ਨੌਜਵਾਨਾਂ ਨੂੰ ਕਿ ਉਹ ਪੜ੍ਹ ਲਿਖ ਕੇ ਵੱਧ ਤੋਂ ਵੱਧ ਤਰੱਕੀ ਕਰਨ ਤੇ ਆਪਣੇ ਕੰਢੀ ਏਰੀਆ ਦਾ ਨਾਮ ਰੋਸ਼ਨ ਕਰਨ, ਜਿਹਦੇ ਨਾਲ ਸਾਰੇ ਪੰਜਾਬ ਦੇ ਵਿੱਚ ਸਾਨੂੰ ਮਾਣ ਮਹਿਸੂਸ ਹੋਵੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਜਨੀ ਬਾਲਾ।
ਜਿਹੜੇ ਨੌਜਵਾਨ ਫੌਜ ਵਿੱਚ ਅਫਸਰ ਬਣਿਆ ਹੈ, ਉਹ ਤੁਹਾਡੇ ਕੀ ਲੱਗਦੇ ਆ?
ਮੇਰੇ ਦਿਓਰ ਜੀ ਹੈ।
ਅਸੀਂ ਇਹਨਾਂ ਨੇ ਪੂਰੇ ਆਪਣੇ ਕੰਢੀ ਦਾ ਨਾਮ ਰੋਸ਼ਨ ਕੀਤਾ, ਪੂਰੇ ਪੰਜਾਬ ਦਾ ਨਾਮ ਵੀ ਰੋਸ਼ਨ ਕੀਤਾ ਹੁਸ਼ਿਆਰਪੁਰ ਦਾ।
ਹਾਂਜੀ।
ਕਿੰਨੀ ਕੁ ਖੁਸ਼ੀ ਦੀ ਗੱਲ ਹੈ ਜੀ?
ਬਹੁਤ ਖੁਸ਼ੀ ਦੀ ਗੱਲ ਹੈ ਔਰ ਸਾਨੂੰ ਵੀ ਬਹੁਤ ਮਾਣ ਹੈ ਆਪਣੇ ਪਿੰਡ ਤੇ ਵੀ ਔਰ ਮੇਰੇ ਦਿਓਰ ਤੇ ਵੀ ਔਰ ਇਹਨਾਂ ਦੇ ਘਰਦਿਆਂ ਤੇ ਵੀ ਬਹੁਤ ਜ਼ਿਆਦਾ ਮਾਣ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਾਲ ਹੀ ਘਰ ਹੈ ਇਹਨਾਂ ਦਾ ਤੇ ਅਸੀਂ ਬਹੁਤ ਖੁਸ਼ ਹਾਂ ਜੀ।
ਕੀ ਨਾਮ ਤੁਹਾਡਾ?
ਸੀਮਾ ਦੇਵੀ।
ਇਹ ਜੋ ਨੌਜਵਾਨ ਭਾਰਤੀ ਫੌਜ ਵਿੱਚ ਅਫਸਰ ਬਣਿਆ ਹੈ,
ਹਾਂਜੀ।
ਕੀ ਕਹਿਣਾ ਚਾਹੋਗੇ ਇਹਨਾਂ ਬਾਰੇ ਤੁਸੀਂ?
ਸਾਨੂੰ ਬਹੁਤ ਖੁਸ਼ੀ ਹੈ ਜੀ। ਹੁਣ ਇਹ ਅੱਗੇ ਤੋਂ ਅੱਗੇ ਵੱਧ ਜ਼ਿਆਦਾ बढ़ ਕੇ ਤਰੱਕੀ ਕਰੇ। ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ ਇਸ ਬੱਚੇ ਨੇ। ਮਹਾਰਾਜ ਹੋਰ ਇਹਨਾਂ ਨੂੰ ਅੱਗੇ ਭਾਗ ਲਾਉਣ।